ਪਿਆਰਿਓ, ਦੁਨੀਆ 'ਚ ਬੜੇ ਵੱਡੇ ਵੱਡੇ ਪਾਤਸ਼ਾਹ ਤੇ ਬਾਦਸ਼ਾਹ ਹੋਏ ਨੇ, ਮਹਾਰਾਜੇ ਹੋਏ ਨੇ, ਜਿਨ੍ਹਾਂ ਦੇ ਸਿਰ ਤੇ ਕਦੇ ਛਤਰ ਝੁੱਲਿਆ ਕਰਦੇ ਸਨ, ਜਿਨ੍ਹਾਂ ਦੇ ਚਵਰ ਹੋਇਆ ਕਰਦੇ ਸਨ, ਜਿਨ੍ਹਾਂ ਦੇ ਨਗਾਰੇ ਵੱਜਿਆ ਕਰਦੇ ਸਨ, ਜਿਨ੍ਹਾਂ ਦੀਆਂ ਭੇਰੀਆਂ ਵੱਜਿਆ ਕਰਦੀਆਂ ਸਨ, ਨਰਸਿੰਘੇ ਵੱਜਿਆ ਕਰਦੇ ਸਨ। ਪਰ ਉਹ ਰਾਜੇ ਅੱਜ ਦੁਨੀਆ ਤੇ ਨਹੀਂ। ਉਹਨਾਂ ਦੇ ਨਗਾਰੇ, ਉਹਨਾਂ ਦੇ ਛਤਰ, ਉਹਨਾਂ ਦੀਆਂ ਭੇਰੀਆਂ, ਉਹਨਾਂ ਦੇ ਨਰਸਿੰਘੇ ਅੱਜ ਮਿਊਜ਼ੀਅਮਾਂ ਦੇ ਵਿੱਚ ਪਏ ਨੇ, ਅਜਾਇਬ ਘਰਾਂ ਦੇ ਵਿੱਚ ਪਏ ਨੇ, ਪਰ ਉਹਨਾਂ ਛਤਰਾਂ ਦੇ ਥੱਲੇ ਕੋਈ ਸਿਰ ਨਹੀਂ ਹੈਗਾ, ਕਿਉਂਕਿ ਉਹ ਰਾਜੇ ਨਾਸ ਹੋ ਗਏ, ਦੁਨੀਆ ਤੋਂ ਚਲੇ ਗਏ। ਪਰ ਧੰਨ ਗੁਰੂ ਰਾਮਦਾਸ ਮਹਾਰਾਜ ਬੜੇ ਮਹਾਨ ਨੇ ਮਹਾਰਾਜ। ਭਾਈ ਸੱਤਾ ਤੇ ਬਲਵੰਡਾ ਕਹਿੰਦੇ ਨੇ, ਧੰਨ ਸੋ ਤੇਰਾ ਸਥਾਨ ਹੈ, ਸੱਚ ਤੇਰਾ ਪੈਸ ਕਾਰਿਆ। ਥਾਨ ਕਿਹੜਾ ਜੀ? ਸੱਚਖੰਡ ਹਰਿਮੰਦਰ ਸਾਹਿਬ। ਉਹ ਸੱਚਾ ਥਾਨ ਹੈ, ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ। ਗੁਰੂ ਪਿਆਰਿਓ, ਅੱਜ ਵੀ ਅੰਮ੍ਰਿਤ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚੋਂ ਜਦੋਂ ਮਹਾਰਾਜ ਸ੍ਰੀ ਹਰਿਮੰਦਰ ਸਾਹਿਬ ਆਉਂਦੇ ਆ ਤੇ ਨਰਸਿੰਘੇ ਵੱਜਦੇ ਆ, ਨਗਾਰੇ ਵੱਜਦੇ ਆ, ਬੜੇ ਸ਼ਾਨੋ ਸ਼ੌਕਤ ਨਾਲ ਮਹਾਰਾਜ ਜੀ ਦਾ ਸਰੂਪ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਂਦਾ ਹੈ। ਮਹਾਰਾਜ ਪਾਲਕੀ ਸਾਹਿਬ ਵਿੱਚ ਸੁਭਾਇਮਾਨ ਹੋ ਕੇ ਆਉਂਦੇ ਆ। ਉਹ ਕਿੱਥੇ ਗਏ ਰਾਜੇ, ਮਹਾਰਾਜੇ, ਬਾਦਸ਼ਾਹ, ਜਿਨ੍ਹਾਂ ਦੀਆਂ ਨਾ ਪਾਲਕੀਆਂ ਰਹੀਆਂ ਤੇ ਨਾ ਉਹ ਰਹੇ? ਪਰ ਧੰਨ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ। ਗੁਰੂ ਰਾਮਦਾਸ ਪਾਤਸ਼ਾਹ ਜੀ ਭਾਵੇਂ ਸਰੀਰਕ ਤੌਰ ਤੇ ਮਹਾਰਾਜ ਜੋਤੀ ਜੋਤ ਸਮਾ ਗਏ, ਪਰ ਅੱਜ ਗੁਰੂ ਰਾਮਦਾਸ ਪਾਤਸ਼ਾਹ ਜੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰੂਪ ਵਿੱਚ ਬਿਰਾਜਮਾਨ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ 10 ਪਾਤਸ਼ਾਹੀਆਂ ਦੀ ਜੋਤ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਚੰਦੋਆ ਵੀ ਕਾਇਮ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਛਤਰ ਵੀ ਕਾਇਮ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਸਿੰਘਾਸਣ ਵੀ ਕਾਇਮ ਹੈ। ਇਹ ਸਦਾ ਕਾਇਮ ਰਹੇਗਾ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਰਾਮਦਾਸ ਪਾਤਸ਼ਾਹ, ਅੱਜ ਵੀ ਤੇਰੇ ਦਰ ਦੇ ਵਿੱਚ ਨਗਾਰੇ ਵੱਜਦੇ ਆ, ਅੱਜ ਵੀ ਤੇਰੇ ਦਰ ਵਿੱਚ ਨਰਸਿੰਘੇ ਵੱਜਦੇ ਆ। ਸੱਚ ਤੇਰਾ ਪੈਸ ਕਾਰਿਆ ਮਹਾਰਾਜ, ਅੱਜ ਵੀ ਤੇਰੀ ਸੋਭਾ ਉਸੇ ਤਰ੍ਹਾਂ ਮੌਜੂਦ ਹੈ। ਇੱਥੇ ਕਈ ਵਾਰ ਹਮਲੇ ਹੋਏ, ਹਮਲਾ ਕਰਨ ਵਾਲੇ ਇੱਥੋਂ ਕੂਚ ਹੋ ਗਏ, ਖਾਕ ਵਿੱਚ ਮਿਲ ਗਏ, ਪਰ ਇਹ ਅਸਥਾਨ ਤੇ ਅੱਜ ਵੀ ਰੌਣਕ ਉਸੇ ਤਰ੍ਹਾਂ ਹੈ।
ਅੱਜ ਵੀ ਇੱਥੇ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਗੁਰੂ ਰਾਮਦਾਸ ਮਹਾਰਾਜ ਨੂੰ ਸਜਦਾ ਕਰਦੀਆਂ ਨੇ ਤੇ ਕਰਦੀਆਂ ਰਹਿਣਗੀਆਂ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ। ਸਿੱਖੀ ਅਤੈ ਸੰਗਤੀ, ਪਾਰ ਬ੍ਰਹਮ ਕਰ ਨਮਸਕਾਰਿਆ। ਅਟਲ ਅਥਾਹੁ ਅਤੋਲ ਤੂੰ, ਤੇਰਾ ਅੰਤ ਨਾ ਪਾਰਾਵਾਰਿਆ। ਜਿਨੀ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਭ ਪਰਵਾਰਿਆ। ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸਕਾਰਿਆ। ਨਾਨਕ ਤੂੰ ਲਹਿਣਾ, ਤੂੰ ਹੈ ਗੁਰ ਅਮਰ, ਤੂੰ ਵਿਚਾਰਿਆ, ਗੁਰ ਡਿਠਾ ਤਾਂ ਮਨ ਸਾਧਾਰਿਆ। ਭੱਟ ਸੱਲ ਜੀ ਤਾਂ ਕਹਿੰਦੇ ਨੇ, ਤੂੰ ਸਤਿਗੁਰ ਚਹੁੰ ਜੁਗੀ, ਆਪ ਆਪੇ ਪਰਮੇਸ਼ਰ। ਧੰਨ ਗੁਰੂ ਰਾਮਦਾਸ ਪਾਤਸ਼ਾਹ, ਤੁਸੀਂ ਚਾਰ ਯੁੱਗਾਂ ਦੇ ਪਰਮੇਸ਼ਰ ਹੋ, ਤੁਸੀਂ ਚਾਰ ਯੁੱਗਾਂ ਦੇ ਸਤਿਗੁਰੂ ਹੋ। ਏਡੇ ਮਹਾਨ ਨੇ ਗੁਰੂ ਰਾਮਦਾਸ। ਜਿਹੜਾ ਗੁਰੂ ਰਾਮਦਾਸ ਦੇ ਘਰ ਦੀ ਟੇਕ ਲੈ ਲੈਂਦਾ ਹੈ, ਗੁਰੂ ਰਾਮਦਾਸ ਮਹਾਰਾਜ ਉਹਦੀ ਬਾਂਹ ਘੁੱਟ ਕੇ ਫੜ ਲੈਂਦੇ ਆ। ਫਿਰ ਮਹਾਰਾਜ ਉਹਨੂੰ ਡੋਲਣ ਨਹੀਂ ਦਿੰਦੇ, ਉਹਦੀਆਂ ਝੋਲੀਆਂ ਭਰ ਦਿੰਦੇ ਨੇ ਗੁਰੂ ਰਾਮਦਾਸ ਪਾਤਸ਼ਾਹ। ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਵਰਗਾ ਹੋਰ ਦਰ ਕੋਈ ਨਹੀਂ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਇਹੋ ਜਿਹਾ ਦਰ ਹੋਰ ਕਿਤੇ ਨਹੀਂ। ਦੁਨੀਆ ਵਿੱਚ ਇੱਕੋ ਦਰ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜੋ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਹੈ। ਇਹੋ ਜਿਹਾ ਦਰ ਹੋਰ ਕਿਤੇ ਨਹੀਂ, ਜਿਹਦੇ ਚਾਰ ਦਰਵਾਜ਼ੇ ਨੇ ਤੇ ਚਾਰਾਂ ਵਰਨਾਂ ਲਈ ਖੁੱਲ੍ਹੇ ਨੇ। ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚੌਂ ਵਰਨਾਂ ਲਈ ਸਾਂਝਾ। ਇਹ ਦਰ ਬੜਾ ਵੱਡਾ ਹੈ। ਜਿਹੜਾ ਝੁੱਕ ਕੇ ਆਉਂਦਾ ਹੈ, ਉਹਦੀਆਂ ਝੋਲੀਆਂ ਗੁਰੂ ਰਾਮਦਾਸ ਸਾਹਿਬ ਭਰ ਦਿੰਦੇ ਆ, ਤੇ ਜਿਹੜਾ ਚੜ੍ਹ ਕੇ ਆਉਂਦਾ ਹੈ ਨਾ, ਉਹ ਰੁਲ ਜਾਂਦਾ ਹੈ। ਉਹਦਾ ਨਾਮੋ ਨਿਸ਼ਾਨ ਇਸ ਦੁਨੀਆ ਤੋਂ ਮਿਟ ਜਾਂਦਾ ਜੇ। ਏਡੇ ਮਹਾਨ ਨੇ ਗੁਰੂ ਰਾਮਦਾਸ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।